ਭਾਗ ਪੰਜਵਾਂ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਦਾ ਮਾਸੜ ਕਹਿੰਦਾ, ਮੈਂ ਥੋਡੀ ਕਰਤੂਤ ਅਪਣੇ ਸਾਂਢੂ ਨੂੰ ਦਸੂੰ। ਸੁਖਵੀਰ ਹਰ ਰੋਜ਼ ਉਸ ਮੁੰਡੇ ਨੂੰ ਗਾਲ੍ਹਾਂ ਕੱਢਦੀ, ਪਰ ਸੁਣਨ ਵਾਲਾ ਕੋਈ ਨਹੀਂ ਸੀ। ਉਹ ਰੱਬ ਅੱਗੇ ਅਰਦਾਸਾਂ ਕਰਦੀ ਕਿ ਰੱਬ ਕਰਕੇ ਉਹ ਮੁੰਡੇ ਦਾ ਕੱਖ ਨਾ ਰਹੇ, ਜਿਵੇਂ ਉਹਨੇ ਮੇਰੀ ਜ਼ਿੰਦਗੀ ਰੋਲੀ ਆ, ਉਹਨੂੰ ਨਰਕਾਂ ਵਿੱਚ ਵੀ ਜਗ੍ਹਾ ਨਾ ਮਿਲੇ। ਹੁਣ ਉਹਨੂੰ ਮਰਦ ਜਾਤ ਤੋਂ ਨਫ਼ਰਤ ਹੋ ਗਈ ਸੀ। ਉਹਨੂੰ ਹਰ ਮਰਦ ਵਿੱਚੋਂ ਕੋਈ ਰਾਖਸ਼ ਦਿਸਦਾ। ਉਹਦਾ ਗੁੱਸਾ ਸੱਤਵੇਂ ਆਸਮਾਨ 'ਤੇ ਹੁੰਦਾ। ਸੁਖਵੀਰ ਨੂੰ ਲੱਗਦਾ ਸੀ ਉਹਦੀ ਜ਼ਿੰਦਗੀ ਵਿੱਚ ਹਨੇਰਾ ਛਾ ਗਿਆ ਏ। ਮਾਸੀ ਡਾਕਟਰਨੀ ਕੋਲ ਲੈ ਕੇ ਗਈ, ਪਰ ਉਹਨੇ ਸਾਫ਼ ਇਨਕਾਰ ਕਰ ਦਿੱਤਾ ਕਿ ਬੱਚੇ ਦਾ ਅਬੋਰਸ਼ਨ ਨਹੀਂ ਹੋ ਸਕਦਾ, ਰਿਸਕ ਐ। ਮਾਸੀ ਨੂੰ ਵੀ ਫ਼ਿਕਰ ਸੀ ਕਿ ਹੁਣ ਕੀਤਾ ਕੀ ਜਾਵੇ। ਫਿਰ ਉਹਨੇ ਪਿੰਡ ਦੀ ਦਾਈ ਨੂੰ ਦੱਸਿਆ, ਪੁੱਛਿਆ, ਉਹ ਮੰਨ ਗਈ। ਬੱਸ ਇਹ ਸੁਖਵੀਰ ਦੀ ਕਹਾਣੀ ਸੀ, ਜਿਹਦੀ ਧੀ ਮੈਂ ਲੈ ਲਈ ਸੀ। ਪਰ ਸੁਖਵੀਰ ਨੂੰ ਤਾਂ ਇਸ ਗੱਲ ਦਾ ਕੋਈ ਪਤਾ ਨਹੀਂ ਸੀ ਕਿ ਉਹਦਾ ਬੱਚਾ ਹਜੇ ਜਿਉਂਦਾ, ਉਹਨੇ ਕਿਸੇ ਹੋਰ ਮਰ ਚੁੱਕੇ ਇਨਸਾਨ ਵਿੱਚ ਸਾਹ ਪਾਏ ਆ। ਸੂਬੇਦਾਰ ਗੁਰਚਰਨ ਸਿੰਘ ਨੂੰ ਆਪਣੀ ਧੀ ਦੀ ਯਾਦ ਆਉਣ ਲੱਗੀ। ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਸੁਖਵੀਰ ਨੂੰ ਲੈ ਕੇ ਆਉਣਾ। 4 ਮਹੀਨੇ ਹੋ ਗਏ ਕੁੜੀ ਗਈ ਨੂੰ, ਪਰ ਸੁਖਵੀਰ ਦੀ ਮਾਂ ਨੇ ਬਹੁਤ ਲਾਰੇ-ਲੱਪੇ ਲਾਏ ਕਿ ਅਜੇ ਉਹਦੀ ਕੋਚਿੰਗ ਚੱਲ ਰਹੀ ਆ, ਵਿੱਚੇ ਨਹੀਂ ਪੜ੍ਹਾਈ ਛਡਾਉਂਦੇ ਆਪਾਂ। ਗੁਰਚਰਨ ਸਿੰਘ ਨੇ ਗੱਲ ਮੰਨ ਲਈ। ਦੂਜੇ ਪਾਸੇ ਮਾਸੀ ਤੇ ਮਾਸੜ ਦਾ ਦੋਹਾਂ ਵਿੱਚ ਝਗੜਾ ਹੋਣ ਲੱਗਿਆ। ਮਾਸੜ ਕਹਿੰਦਾ, ਸੁਖਵੀਰ ਦਾ ਰਿਸ਼ਤਾ ਆਪਾਂ ਮੇਰੀ ਭੈਣ ਦੇ ਮੁੰਡੇ ਨੂੰ ਕਰਨਾ। ਪਰ ਸੁਖਵੀਰ ਦੀ ਮਾਸੀ ਨੂੰ ਪਤਾ ਸੀ ਕਿ ਇਹਦੇ ਭਾਣਜੇ ਦੀ ਉਮਰ ਸੁਖਵੀਰ ਦੀ ਉਮਰ ਤੋਂ ਡਾਢੀ ਐ, ਨਾਲੇ ਉਹ ਇੱਕ ਲੱਤ ਤੋਂ ਲੰਗੜਾ ਹੈ। ਮਾਸੀ ਨੇ ਕਿਹਾ ਕਿ ਸੌ ਗਲਤੀਆਂ ਧੀਆਂ-ਪੁੱਤਾਂ ਤੋਂ ਹੋ ਜਾਂਦੀਆਂ, ਪਰ ਇਹ ਤਾਂ ਨਹੀਂ ਕਿ ਆਪਾਂ ਧੀਆਂ ਨੂੰ ਖੂਹ ਵਿੱਚ ਧੱਕਾ ਦੇ ਦੇਈਏ। ਮਾਸੜ ਹੰਕਾਰ ਵਿੱਚ ਬੋਲਿਆ, ਜੇ ਮੇਰੀ ਧੀ ਹੁੰਦੀ, ਹੁਣ ਨੂੰ ਭੋਗ ਪਾਇਆ ਹੁੰਦਾ। ਮੇਰੀ ਇੱਕ ਗੱਲ ਸੁਣ ਲੈ, ਜਾਂ ਤਾਂ ਇਹਦਾ ਸਾਕ ਮੇਰੇ ਭਾਣਜੇ ਨੂੰ ਕਰ ਦੇ, ਨਹੀਂ ਤਾਂ ਮੈਂ ਥੋਡੀ ਸਾਰੀ ਕਰਤੂਤ ਇਹਦੇ ਪਿਓ ਜਾਣੀ ਕਿ ਆਪਦੇ ਸਾਂਢੂ ਨੂੰ ਦਸੂੰ, ਜਿਹੜਾ ਨੱਕ 'ਤੇ ਮੱਖੀ ਨਹੀਂ ਬੈਠਣ ਦਿੰਦਾ। ਮਾਸੀ ਨੇ ਜਦੋਂ ਇਹ ਗੱਲ ਸੁਣੀ, ਉਹਦੇ ਹੱਥਾਂ-ਪੈਰਾਂ ਦੀ ਬਣ ਗਈ। ਘਰਾਂ ਵਿੱਚ ਲੈਂਡਲਾਈਨ ਫੋਨ ਹੁੰਦੇ ਸਨ। ਮਾਸੀ ਨੇ ਆਪਦੀ ਭੈਣ ਨੂੰ ਫੋਨ ਕੀਤਾ। ਗੱਲਾਂ-ਬਾਤਾਂ ਕਰਦੀ ਰਹੀ, ਪਰ ਅਸਲ ਗੱਲ ਜਦੋਂ ਦੱਸਣ ਲੱਗਦੀ, ਉਹਦਾ ਜੇਰਾ ਨਾ ਪੈਂਦਾ ਗੱਲ ਕਰਨ ਦਾ। ਮਾਸੜ ਹਰ ਰੋਜ਼ ਇਸ ਗੱਲ ਦਾ ਦਬਾਅ ਪਾਉਂਦਾ। ਸੁਖਵੀਰ ਹੁਣ ਠੀਕ ਸੀ। ਉਹਨੂੰ ਵੀ ਪਤਾ ਸੀ ਕਿ ਘਰ ਵਿੱਚ ਕੀ ਗੱਲ ਚੱਲ ਰਹੀ ਆ। ਮਾਸੀ ਨੂੰ ਪਤਾ ਸੀ ਕਿ ਜੇ ਗੱਲ ਜੀਜੇ ਤੱਕ ਪਹੁੰਚ ਗਈ ਤਾਂ ਸਾਰਿਆਂ ਦਾ ਜਿਊਣਾ ਦੁੱਭਰ ਹੋ ਜਾਊਗਾ।
ਇੱਕ ਦਿਨ ਉਹਨੇ ਮਨ ਜਿਹਾ ਮਾਰ ਕੇ ਭੈਣ ਨੂੰ ਦੱਸ ਹੀ ਦਿੱਤਾ। ਸੁਖਵੀਰ ਦੀ ਮਾਂ ਦੇ ਹੱਥੋਂ ਫ਼ੋਨ ਛੁੱਟ ਗਿਆ। ਹੁਣ ਇਹ ਡਰ ਖਾਣ ਨੂੰ ਆਉਂਦਾ। ਸੂਬੇਦਾਰ ਇੱਕ ਦਿਨ ਜੀਪ 'ਤੇ ਸੁਖਵੀਰ ਨੂੰ ਲੈਣ ਆਪ ਹੀ ਚਲਿਆ ਗਿਆ। ਸੁਖਵੀਰ ਆਪਣੇ ਬਾਪ ਕੋਲੋਂ ਨਜ਼ਰਾਂ ਚੁਰਾ ਰਹੀ ਸੀ। ਉਹ ਕਿਹੜੇ ਜੇਰੇ ਮੱਥੇ ਲੱਗਦੀ ਆਪਦੇ ਬਾਪ ਦੇ। ਹੁਣ ਉਹਨੂੰ ਆਪ ਹੀ ਲੱਗਦਾ ਜਿਵੇਂ ਉਹ ਇੱਕ ਕੁੜੀ ਤੋਂ ਔਰਤ ਬਣ ਗਈ ਹੋਵੇ। ਗੁਰਚਰਨ ਨੇ ਆਪਣੀ ਧੀ ਨੂੰ ਕਿਹਾ, "ਪੁੱਤ, ਕਿਵੇਂ ਤੂੰ ਤਾਂ ਚਿੱਤ ਲਾ ਕੇ ਈ ਬੈਠ ਗਈ ਏਂ, ਤੈਨੂੰ ਮੇਰੀ ਯਾਦ ਨਹੀਂ ਆਈ?" ਸੁਖਵੀਰ ਦਾ ਮਨ ਭਰ ਆਇਆ, ਉਹ ਰੋ ਪਈ। ਸੂਬੇਦਾਰ ਨੇ ਹੱਸਦਿਆਂ ਆਪਦੀ ਸਾਲੀ ਨੂੰ ਕਿਹਾ, "ਕੀ ਗੱਲ, ਮੇਰੀ ਧੀ ਨੂੰ ਝਿੜਕਦੀ ਤਾਂ ਨਹੀਂ ਰਹੀ? ਵੇਖ ਰੋ ਪਈ ਏ।" ਸਾਲੀ ਨੇ ਵੀ ਹੱਸਦਿਆਂ ਕਿਹਾ, "ਹੋਰ ਹੁਣ ਮਾਸੀਆਂ ਪਿਆਰ ਵੀ ਕਰਦੀਆਂ ਤੇ ਝਿੜਕਦੀਆਂ ਵੀ ਆ।" ਸਾਂਢੂ ਨੇ ਗੱਲ ਵਿੱਚ ਹੀ ਗੱਲ ਤੋਰੀ, "ਮੈਂ ਇਉਂ ਕਹਿੰਦਾ ਸੀ ਕਿ ਆਪਾਂ ਸੁਖਵੀਰ ਦਾ ਵਿਆਹ ਕਰ ਦੇਈਏ।" ਸੂਬੇਦਾਰ ਮੁੱਛਾਂ ਚਾੜ੍ਹਦਾ ਬੋਲਿਆ, "ਹਜੇ ਉਮਰ ਨਹੀਂ ਇਹਦੀ ਵਿਆਹ ਕਰਾਉਣ ਦੀ। ਹਜੇ ਤਾਂ ਇਹਨੂੰ ਮੈਂ ਪੁਲਿਸ ਵਿੱਚ ਭਰਤੀ ਕਰਵਾਉਣਾ। ਨਾਲੇ ਤੂੰ ਇਹਦਾ ਫ਼ਿਕਰ ਨਾ ਕਰ, ਮੈਂ ਆਪੇ ਵੇਖ ਕੇ ਕਰ ਦੂੰ ਇਹਦਾ ਵਿਆਹ।" ਸਾਂਢੂ ਨੂੰ ਵੀ ਗੁਰਚਰਨ ਦੀ ਗੱਲ ਦਾ ਗੁੱਸਾ ਆਇਆ। ਉਹ ਆਪਣੀ ਘਰਵਾਲੀ ਵੱਲ ਝਾਕਿਆ। ਉਹਨੇ ਸਿਰ ਹਿਲਾ ਕਿਹਾ, "ਅਸੀਂ ਤਾਂ ਇਉਂ ਕਹਿੰਦੇ ਸੀ ਬਾਈ, ਇਹਦੀ ਭੈਣ ਦਾ ਮੁੰਡਾ ਵੇਖ ਲੈ ਕਿੰਨਾ ਸਾਊ ਆ। ਕੱਲਾ-ਕੱਲਾ ਮੁੰਡਾ, ਸੁੱਖ ਨਾਲ ਜ਼ਮੀਨ ਕਿੰਨੀ ਆ, ਘਰੇ ਅੱਗ ਲਾਈ ਨੀ ਲੱਗਦੀ। ਆਪਣੀ ਸੁਖਵੀਰ ਨੂੰ ਤਾਂ ਨੌਕਰੀ ਕਰਨ ਦੀ ਵੀ ਲੋੜ ਨਹੀਂ, ਧਰ-ਧਰ ਭੁੱਲੂ।" "ਗੁਰਚਰਨ, ਕਿਹੜੇ ਮੁੰਡੇ ਦੀ ਗੱਲ ਕਰਦੇ ਓ ਤੁਸੀਂ?" ਸਾਂਢੂ ਆਪ ਹੀ ਬੋਲਿਆ। "ਓ ਯਾਰ, ਆਪਣੇ ਘੋਲੀਏ ਵੇਖ ਖਾਂ ਮੁੰਡਾ।" ਸੂਬੇਦਾਰ ਦੇ ਮੱਥੇ 'ਤੇ ਤਿਉੜੀਆਂ ਪੈ ਗਈਆਂ। ਉਹ ਬੁੜ੍ਹਕ ਕੇ ਉੱਠਿਆ। ਉਹਦੇ ਮੱਥੇ ਤੋਂ ਪਸੀਨਾ ਚੋ ਕੇ ਕੰਨਾਂ ਕੋਲ ਆ ਗਿਆ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸਪੋਰਟ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਉਸ ਦੇ ਲਈ thank you.